ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ, ਸਰਦੀਆਂ ਦੇ ਸਪੈਸ਼ਲ ਗਜਰੇਲਾ ਦੀ ਰੈਸਪੀ। ਅੱਜ ਆਪਾਂ ਜਿਹੜਾ ਬਿਨਾਂ ਖੋਏ ਤੋਂ ਬਿਲਕੁਲ ਖੋਏ ਵਰਗਾ ਗਜਰੇਲਾ ਬਣਾ ਕੇ ਤਿਆਰ ਕਰਾਂਗੇ। ਸੋ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਇਹਨੂੰ ਸਕਿਪ ਨਾ ਕਰਿਓ, ਤੁਹਾਨੂੰ ਵੀਡੀਓ ਬਹੁਤ ਪਸੰਦ ਆਊਗੀ। ਤੁਹਾਡੇ ਕੋਲ ਜੇ ਲਾਲ ਗਾਜਰਾਂ ਤੁਸੀਂ ਲਾਲ ਲੈ ਲਓ, ਜੇ ਤੁਹਾਡੇ ਕੋਲ ਸਟੋਰੀ ਔਰੇਂਜ ਵਾਲੀਆਂ ਹੈਗੀਆਂ ਨੇ ਤਾਂ ਤੁਸੀਂ ਔਰੇਂਜ ਵਾਲੀਆਂ ਯੂਜ਼ ਕਰ ਸਕਦੇ ਹੋ। ਤੁਸੀਂ ਕੋਈ ਵੀ ਗਾਜਰ ਯੂਜ਼ ਕਰ ਲਓ, ਤੁਹਾਡਾ ਗਜਰੇਲਾ ਬਹੁਤ ਵਧੀਆ ਬਣੂਗਾ ਜੇ ਇਸ ਤਰੀਕੇ ਨਾਲ ਮੇਰੀਆਂ ਟਿਪਸ ਨੂੰ ਫੋਲੋ ਕਰਕੇ ਬਣਾਓਗੇ ਤਾਂ। ਗਾਜਰਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲੈਣਾ, ਵਾਸ਼ ਕਰਕੇ ਇਹਨਾਂ ਨੂੰ ਸੁਕਾ ਲੈਣਾ 10-15 ਮਿੰਟ, ਫਿਰ ਇਹਨਾਂ ਨੂੰ ਪੀਲ ਕਰਕੇ ਤੇ ਆਪਾਂ ਇਸ ਮੋਟੇ ਗ੍ਰੇਟਰ ਦੇ ਨਾਲ ਇਹਨਾਂ ਨੂੰ ਜਿਹੜਾ ਗ੍ਰੇਟ ਕਰ ਲੈਣਾ। ਬਰੀਕ ਵਾਲੀ ਸਾਈਡ ਤੋਂ ਗ੍ਰੇਟ ਨਾ ਕਰਿਓ, ਨਹੀਂ ਤਾਂ ਇਹ ਬਹੁਤ ਜ਼ਿਆਦਾ ਜਿਹੜਾ ਬਰੀਕ ਹੋ ਜਾਂਦੀਆਂ ਨੇ। ਜਦੋਂ ਆਪਾਂ ਇਹਨਾਂ ਨੂੰ ਬਣਾਉਂਦੇ ਹਾਂ ਨਾ, ਤਾਂ ਬਿਲਕੁਲ ਇਹ ਚੂਰਾ ਜਿਹਾ ਬਣ ਜਾਂਦਾ।
ਹੂੰ।
ਸੋ ਇਹਦੇ ਵਿੱਚ ਗਾਜਰਾਂ ਦਾ ਟੇਸਟ ਵੀ ਆਉਣਾ ਚਾਹੀਦਾ, ਇਸ ਕਰਕੇ ਆਪਾਂ ਜਿਹੜਾ ਮੋਟੇ ਸਾਈਡ ਤੋਂ ਇਹਨੂੰ ਜਿਹੜਾ ਪਕਾਵਾਂਗੇ ਇਸ ਤਰੀਕੇ ਦੇ ਨਾਲ।
ਪਤਾ ਨੀ ਜਾਂ ਵੇਖਣ ਨੂੰ ਵੱਡੇ ਲੱਗ ਰਹੇ ਆ, ਹੁਣ ਇਹ ਨੀ ਪਤਾ ਮੈਨੂੰ। ਹੈਂ।
ਤੁਹਾਨੂੰ ਗਾਜਰਾਂ ਨੂੰ ਟਾਈਮ ਲੱਗੂਗਾ, ਆਰਾਮ ਦੇ ਨਾਲ ਬਿਲਕੁਲ ਇਹਨੂੰ ਤੁਸੀਂ ਇਸ ਤਰੀਕੇ ਨਾਲ ਗ੍ਰੇਟ ਕਰਦੇ ਜਾਇਓ।
ਵੱਡਾ ਸਾਈਜ਼ ਕਰਤਾ, ਇਹ ਨੀ ਮੈਂ ਸਗੋਂ ਹਰਮਨ ਨੂੰ ਪੁੱਛਿਆ।
ਜੇ ਤੁਹਾਡੇ ਕੋਲ ਲਾਲ ਆ ਤੇ ਉਹਦੇ ਵਿੱਚ ਕਿੱਲ ਜ਼ਰੂਰ ਹੁੰਦੇ ਨੇ, ਫਿਰ ਉਹ ਜ਼ਰੂਰ ਕੱਢ ਲਿਓ।
ਪੁੱਛਦੀ ਆ ਹਰਮਨ ਨੂੰ।
ਇਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਘੱਟ ਹੁੰਦੇ ਨੇ, ਸੋ ਆਪਾਂ ਨੂੰ ਕਿੱਲ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ। ਚੱਲ ਜੇ ਵੱਡਾ ਹੋ ਗਿਆ ਹੋਊਗਾ ਤਦ ਤੇ ਕੱਢ ਹੀ ਆ, ਫਿਰ ਇਹ ਨੀ ਮੈਨੂੰ ਪਤਾ।
ਜੋ ਜਿਹੜਾ ਲਾਲ ਗਾਜਰ ਦੇ ਵਿੱਚ ਵਾਈਟ ਵਾਲਾ ਪਾਰਟ ਹੁੰਦਾ। ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਗ੍ਰੇਟ ਕਰ ਰਹੀ ਹਾਂ, ਇਸ ਤਰੀਕੇ ਨਾਲ ਕਰਨਾ ਤੁਸੀਂ ਨੂੰ। ਸਾਰੀਆਂ ਗਾਜਰਾਂ ਆਪਣੀਆਂ ਗ੍ਰੇਟ ਹੋ ਚੁੱਕੀਆਂ ਨੇ, ਇਹਨਾਂ ਨੂੰ ਆਪਾਂ ਸਾਈਡ 'ਤੇ ਰੱਖ ਲੈਂਦੇ ਹਾਂ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਉਸ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਅਤੇ ਉਹਦੇ ਵਿੱਚ ਕੁਛ ਵੀ ਐਡ ਨਹੀਂ ਕਰਨਾ, ਕੋਈ ਪਾਣੀ, ਕੋਈ ਦੁੱਧ, ਘਿਓ, ਕੁਛ ਨਹੀਂ ਐਡ ਕਰਨਾ, ਸਿਰਫ ਆਪਾਂ ਨਾਰਮਲੀ ਗਾਜਰ ਐਡ ਕਰਨੀਆਂ ਨੇ। ਸਾਰੀਆਂ ਗਾਜਰਾਂ ਨੂੰ ਆਪਾਂ ਐਡ ਕਰ ਦਿੱਤਾ ਅਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਇਸ ਤਰੀਕੇ ਦੇ ਨਾਲ ਇਹਨੂੰ ਮਿਕਸ ਕਰਦੇ ਹੋਏ ਜਿਹੜਾ ਪਕਾ ਲੈਣਾ 5 ਤੋਂ 7 ਮਿੰਟ ਵਾਸਤੇ। ਅਤੇ ਵਿੱਚੋਂ ਵਿੱਚ ਇਸ ਨੂੰ ਆਪਾਂ ਹਿਲਾਉਂਦੇ ਜਾਣਾ, ਛੱਡਣਾ ਬਿਲਕੁਲ ਨਹੀਂ ਹੈ। ਵਿੱਚੋਂ ਵਿੱਚ ਜਦੋਂ ਵੀ ਆਪਾਂ ਇਹਨੂੰ ਹਿਲਾਵਾਂਗੇ ਤਾਂ ਆਪਾਂ ਨਾਲ ਦੀ ਨਾਲ ਹੀ ਚੈੱਕ ਕਰਦੇ ਜਾਣਾ ਕਿ ਆਪਣਾ ਜਿਹੜਾ ਗਜਰੇਲਾ ਗਾਜਰਾਂ ਦਾ, ਮਤਲਬ ਆਪਣੀ ਗਾਜਰ ਆ ਜਿਹੜੀ ਉਹ ਨੀਚੇ ਤਾਂ ਨਹੀਂ ਲੱਗ ਰਹੀ। ਹਜੇ ਇਹ ਗਜਰੇਲਾ ਬਣਿਆ ਨਹੀਂ, ਹਜੇ ਤਾਂ ਆਪਣਾ ਗਾਜਰਾਂ ਹੀ ਐਡ ਕਰ ਰਹੇ ਹਾਂ ਆਪਾਂ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਜਿਹੜੀਆਂ ਨੇ ਗਾਜਰਾਂ ਆਪਣੀਆਂ ਪੱਕ ਰਹੀਆਂ ਨੇ ਔਰ ਅੱਗੇ ਨਾਲੋਂ ਕਾਫੀ ਜ਼ਿਆਦਾ ਜਿਹੜੀਆਂ, ਜਿਵੇਂ ਅੱਗੇ ਫੁੱਲੀਆਂ ਫੁੱਲੀਆਂ ਸੀਗੀਆਂ, ਸੋ ਇਸ ਕਰਕੇ ਥੋੜ੍ਹਾ ਜਿਹਾ ਘੱਟ ਗਈ ਇਹਨਾਂ ਦੀ ਕੁਆਂਟਿਟੀ। ਹੁਣ ਇਹਦੇ ਵਿੱਚ ਆਪਾਂ ਦੁੱਧ ਐਡ ਕਰਾਂਗੇ। ਮੈਂ ਇਸ ਦੇ ਵਿੱਚ ਪਹਿਲਾਂ 1 ਲੀਟਰ ਦੇ ਕਰੀਬ ਦੁੱਧ ਐਡ ਕੀਤਾ, ਜਿਹਦੇ ਵਿੱਚ ਆਪਣੀਆਂ ਗਾਜਰਾਂ ਚੰਗੀ ਤਰ੍ਹਾਂ ਡਿਪ ਹੋ ਜਾਣ, ਇਸ ਤਰੀਕੇ ਨਾਲ ਐਡ ਕਰਨਾ ਕਿ ਸਾਰੀਆਂ ਗਾਜਰਾਂ ਵਧੀਆ ਤਰੀਕੇ ਦੇ ਨਾਲ ਡਿਪ ਹੋ ਜਾਣ। ਤੁਸੀਂ ਦੇਖ ਸਕਦੇ ਹੋ ਸਾਰੀਆਂ ਗਾਜਰਾਂ ਆਪਣੀਆਂ ਵਧੀਆ ਮਿਕਸ ਹੋ ਗਈਆਂ ਨੇ। ਹੁਣ ਹਲਕਾ ਹਲਕਾ ਇਸ ਨੂੰ ਆਪਾਂ ਹਿਲਾ ਦੇਣਾ ਤੇ ਪੱਕਣ ਵਾਸਤੇ ਛੱਡ ਦੇਣਾ। ਇਸ ਨੂੰ ਬਹੁਤ ਜ਼ਿਆਦਾ ਹਿਲਾਉਣ ਦੀ ਆਪਾਂ ਨੂੰ ਲੋੜ ਨਹੀਂ, ਵਿੱਚੋਂ ਵਿੱਚ ਹਿਲਾਉਂਦੇ ਜਾਣਾ 2-2 4-4 ਮਿੰਟ ਬਾਅਦ। ਹਜੇ ਇਹਨਾਂ 'ਚੋਂ ਉਬਾਲ ਆਉਣਾ ਨਹੀਂ ਸ਼ੁਰੂ ਹੋਇਆ, ਹਜੇ ਸਿਰਫ ਗਰਮ ਜਿਹੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ 5 ਮਿੰਟ ਬਾਅਦ ਇਹ 'ਚ ਉਬਾਲ ਆਉਣੇ ਸ਼ੁਰੂ ਹੋ ਗਏ ਨੇ। ਜਦੋਂ ਉਬਾਲ ਆਉਂਦਾ ਨਾ, ਫਿਰ ਆਪਾਂ ਥੋੜ੍ਹਾ ਜਿਹਾ ਧਿਆਨ ਰੱਖਣਾ, ਕਿਉਂਕਿ ਜਦੋਂ ਉਬਾਲ ਆਉਂਦਾ ਤਾਂ ਦੁੱਧ ਜਿਹੜਾ ਬਾਹਰ ਡੁੱਲਣ ਦਾ ਡਰ ਹੁੰਦਾ। ਸੋ ਇਹਦੇ ਕੋਲ ਹੀ ਰਹਿਣਾ, ਆਪਾਂ ਛੱਡਣਾ ਨਹੀਂ ਹੈ। ਬਸ ਹਿਲਾਓ ਭਾਵੇਂ ਨਹੀਂ ਰਹਿਣਾ, ਆਪਾਂ ਕੋਲ ਕੋਲ ਹੀ ਆ। ਸਾਈਡਾਂ ਨਾਲ ਦੀ ਨਾਲ ਆਪਾਂ ਸਕ੍ਰੈਪ ਕਰਦੇ ਜਾਣਾ। ਜਦੋਂ ਵੀ ਹਿਲਾਉਣਾ ਫਿਰ 3-4 ਮਿੰਟ ਆਪਾਂ ਇਹਨੂੰ ਹਿਲਾਉਂਦੇ ਜਾਣਾ। ਤੁਸੀਂ ਦੇਖ ਸਕਦੇ ਹੋ ਜਿੰਨਾ ਆਪਾਂ ਦੁੱਧ ਪਾਇਆ ਸੀਗਾ ਕਾਫੀ ਜ਼ਿਆਦਾ ਜਿਹੜਾ ਮਿਕਸ ਹੋ ਚੁੱਕਿਆ, ਥੋੜ੍ਹਾ ਜਿਹਾ ਰਹਿ ਗਿਆ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਇਹ ਸਾਰੇ ਦੁੱਧ ਨੂੰ ਸੁਕਾਉਣਾ ਹੈ ਆਪਾਂ। ਹੁਣ ਜਿੰਨਾ ਆਪਾਂ ਐਡ ਕੀਤਾ ਸੀ ਨਾ, ਇਹਨੂੰ ਸੁਕਾਵਾਂਗੇ, ਫਿਰ ਆਪਾਂ ਨਵਾਂ ਐਡ ਕਰਨਾ। ਆਲਮੋਸਟ ਆਪਣਾ ਦੁੱਧ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਸੁੱਕ ਚੁੱਕਾ, ਬਿਲਕੁਲ ਥੋੜ੍ਹਾ ਥੋੜ੍ਹਾ ਰਹਿ ਗਿਆ। ਉਹ ਆਪਾਂ ਜਦੋਂ ਮਿਕਸ ਕਰਦੇ ਨਾ, ਫਿਰ ਥੋੜ੍ਹਾ ਥੋੜ੍ਹਾ ਆਪਾਂ ਨੂੰ ਨਜ਼ਰ ਆ ਰਿਹਾ। ਹੁਣ ਇਹਦੇ ਵਿੱਚ ਹੋਰ ਦੁੱਧ ਆਪਾਂ ਐਡ ਕਰ ਦਾਂਗੇ। ਫਿਰ ਓਨਾ ਦੁੱਧ ਐਡ ਕਰਨਾ ਜਿਹਦੇ ਵਿੱਚ ਆਪਣੀਆਂ ਗਾਜਰਾਂ ਪੂਰੀਆਂ ਡਿਪ ਹੋ ਜਾਣ। ਇਹ ਬਸ ਆਪਾਂ ਲਾਸਟ ਟਾਈਮ ਐਡ ਕਰਨਾ, ਫਿਰ ਇਹਦੇ 'ਚ ਆਪਾਂ ਦੁੱਧ ਐਡ ਨਹੀਂ ਕਰਨਾ। ਹੁਣ ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਉਬਾਲੇ ਆਉਣ ਦੇਣੇ ਨੇ।
ਸਾਲਾ ਉੱਠਿਆ ਸੀ, ਮੈਨੂੰ ਵੇਖ ਕੇ ਅੱਖਾਂ ਬੰਦ ਕਰ ਲਈਆਂ।
ਜਦੋਂ ਆਹ ਮਲਾਈ ਜਿਹੀ ਆਉਂਦੀ ਹੈ ਨਾ, ਬਿਲਕੁਲ ਇਹ ਖੋਏ ਦਾ ਟੇਸਟ ਦਿੰਦੀ ਹੈ। ਇਸ ਤਰੀਕੇ ਨਾਲ ਮਲਾਈ ਜ਼ਰੂਰ ਤੁਸੀਂ ਆਉਣ ਦਿਆ ਕਰੋ, ਕਿਉਂਕਿ ਇਹਦਾ ਬਿਲਕੁਲ ਬਹੁਤ ਵਧੀਆ ਸੇਮ ਖੋਏ ਵਰਗਾ ਟੇਸਟ ਆਉਂਦਾ। ਅਤੇ ਅੱਗੇ ਨਾਲੋਂ ਜਿਹੜਾ ਕਾਫੀ ਆਪਣੀ ਦੁੱਧ ਦੀ ਕੁਆਂਟਿਟੀ ਵੀ ਘੁਲ ਗਈ ਆ। ਹੁਣ ਇਹਦੇ ਵਿੱਚ 1 ਚਮਚ ਆਪਾਂ ਦੇਸੀ ਘਿਓ ਦਾ ਐਡ ਕਰਨਾ। ਬਹੁਤ ਜ਼ਿਆਦਾ ਦੇਸੀ ਘਿਓ ਨਹੀਂ ਐਡ ਕਰਨਾ ਆਪਾਂ, ਸਿਰਫ 1 ਚਮਚਾ ਐਡ ਕਰਨਾ ਅਤੇ ਉਹਨੂੰ ਮਿਕਸ ਕਰ ਦੇਣਾ। ਬਿਲਕੁਲ ਆਪਾਂ ਹਲਵਾਈ ਸਟਾਈਲ ਇਹਨੂੰ ਰੈਸਟੋਰੈਂਟ ਸਟਾਈਲ ਬਣਾ ਰਹੇ ਹਾਂ, ਸੋ ਉਹ ਵੀ ਇਸੇ ਤਰ੍ਹਾਂ ਹੀ ਬਣਾਉਂਦੇ ਨੇ, ਆਪਾਂ ਵੀ ਇਹਨੂੰ ਇਸੇ ਤਰੀਕੇ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਦੁੱਧ ਆਪਣਾ ਸਾਰਾ ਘੁਲ ਚੁੱਕਿਆ। ਹੁਣ ਇਹਦੇ ਵਿੱਚ ਹਾਫ ਕੱਪ ਆਪਾਂ ਜਿਹੜਾ ਮਿਲਕ ਪਾਊਡਰ ਦਾ ਲਿਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਥੋੜ੍ਹਾ ਥੋੜ੍ਹਾ ਐਡ ਕਰਨਾ, ਬਿਲਕੁਲ ਸਾਰਾ ਨਹੀਂ ਐਡ ਕਰਨਾ। ਮਿਲਕ ਪਾਊਡਰ ਜਿਹੜਾ ਬਿਲਕੁਲ ਆਪਸ਼ਨਲ ਆ, ਜੇ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਐਡ ਕਰ ਸਕਦੇ ਹੋ, ਨਹੀਂ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਪਰ ਇਹਦੇ ਨਾਲ ਬਿਲਕੁਲ ਇੱਕ ਖੋਏ ਵਰਗਾ ਟੇਸਟ ਆਉਂਦਾ। ਜਦੋਂ ਆਪਣਾ ਪਹਿਲਾ ਵਧੀਆ ਮਿਕਸ ਹੋ ਜਾਊਗਾ, ਫਿਰ ਇਹਦੇ 'ਚ ਆਪਾਂ ਫਿਰ ਐਡ ਕਰਾਂਗੇ। ਸਭ ਤੋਂ ਐਂਡ 'ਤੇ ਆਪਾਂ ਐਡ ਕਰਨਾ, ਜਦੋਂ ਆਪਣਾ ਦੁੱਧ ਆਲਮੋਸਟ ਸੁੱਕ ਜਾਣਾ ਹੈ ਨਾ, ਉਦੋਂ ਤੁਸੀਂ ਦੇਖਿਆ ਕਿ ਮੈਂ ਉਦੋਂ ਐਡ ਕਰਨਾ ਸ਼ੁਰੂ ਕੀਤਾ।
ਬਿਲਕੁਲ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਮਿਕਸ ਕਰਾਂਗੇ। ਹੁਣ ਲਾਸਟ ਵਾਰੀ ਆਪਾਂ ਇਹਦੇ ਵਿੱਚ ਬਚਿਆ ਹੋਇਆ ਜਿਹੜਾ ਆਪਣਾ ਮਿਲਕ ਪਾਊਡਰ ਆ, ਉਹਨੂੰ ਐਡ ਕਰਕੇ ਤੇ ਇਹਨੂੰ ਮਿਕਸ ਕਰ ਦੇਣਾ ਤੇ 2-3 ਮਿੰਟ ਤੱਕ ਇਹਨੂੰ ਆਪਾਂ ਪੱਕਣ ਦੇਣਾ ਇਸੇ ਤਰੀਕੇ। ਤੁਸੀਂ ਦੇਖ ਸਕਦੇ ਹੋ ਆਪਣੇ ਗਾਜਰਾਂ ਦਾ ਕਲਰ ਵੀ ਚੇਂਜ ਹੋ ਗਿਆ, ਜਿਵੇਂ ਬਿਲਕੁਲ ਲਾਲ ਗਾਜਰਾਂ ਆਪਾਂ ਐਡ ਕੀਤੀਆਂ ਹੁੰਦੀਆਂ ਉਵੇਂ ਦਾ ਕਲਰ ਆ ਗਿਆ। ਔਰ ਨੀਚੇ ਆਪਣੀਆਂ ਸਾਈਡਾਂ 'ਤੇ ਬਿਲਕੁਲ ਵੀ ਨਹੀਂ ਲੱਗਾ ਹੋਇਆ। ਹੁਣ ਤੁਸੀਂ ਦੇਖ ਸਕਦੇ ਹੋ ਇਹਨੇ ਘਿਓ ਛੱਡਤਾ। ਹੁਣ ਇਹਦੇ ਵਿੱਚ ਆਪਾਂ ਜਿਹੜਾ ਪਿਸਤਾ ਪਾਇਆ ਮੈਂ ਕ੍ਰਸ਼ ਕਰਕੇ। ਤੁਸੀਂ ਹੋਰ ਕੋਈ ਵੀ ਡਰਾਈ ਫਰੂਟ ਜਿਹੜਾ ਕ੍ਰਸ਼ ਕਰਕੇ ਪਾ ਸਕਦੇ ਹੋ। ਜੇ ਤੁਹਾਨੂੰ ਪੀਸਿਸ ਪਸੰਦ ਆ ਕੱਟ ਕੇ, ਚਾਹੇ ਕੱਟ ਕੇ ਐਡ ਕਰ ਲਓ। ਮੈਂ ਜਿਹੜਾ ਪਾਊਡਰ ਬਣਾ ਕੇ ਐਡ ਕੀਤਾ। ਇਹਨੂੰ ਮਿਕਸ ਕਰ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਜਿਹੜਾ ਇਲਾਇਚੀ ਪਾਊਡਰ ਯੂਜ਼ ਕੀਤਾ, 1 ਚਮਚੇ ਦਾ ਚੌਥਾ ਹਿੱਸਾ। ਇਹਦੇ ਨਾਲ ਬਹੁਤ ਵਧੀਆ ਫਲੇਵਰ ਆਊਗਾ ਆਪਣੇ ਗਜਰੇਲੇ ਦੇ ਵਿੱਚ। ਹੁਣ ਇਹਨੂੰ ਮਿਕਸ ਕਰ ਦੇਣਾ। 1 ਕੱਪ ਹੀ ਆਪਾਂ ਖੰਡ ਲਈ ਹੈ ਤੇ ਖੰਡ ਨੂੰ ਵੀ ਬਿਲਕੁਲ ਥੋੜ੍ਹੇ ਥੋੜ੍ਹੇ ਮਿਕਸ ਕਰਨਾ। ਇੱਕੋ ਦਮ ਕਰਾਂਗੇ ਤਾਂ ਇਹ ਪਾਣੀ ਛੱਡ ਜਾਂਦੀ ਹੈ, ਸੋ ਥੋੜ੍ਹੇ ਥੋੜ੍ਹੇ ਮਿਕਸ ਕਰਦੇ ਹੋਏ ਗੈਸ ਨੂੰ ਚਲਾਉਣਾ, ਆਪਾਂ ਬੰਦ ਨਹੀਂ ਕਰਨਾ। ਬਿਲਕੁਲ ਲੋ 'ਤੇ ਗੈਸ ਚਲਾ ਕੇ ਤੇ ਬਿਲਕੁਲ ਥੋੜ੍ਹੀ ਥੋੜ੍ਹੀ ਖੰਡ ਆਪਾਂ ਐਡ ਕਰਦੀ ਜਾਣੀ ਹੈ ਕਿ ਹੁਣ ਇਹ ਪਾਣੀ ਨਾ ਛੱਡੇ। 1 ਚਮਚ ਆਪਾਂ ਜਿਹੜਾ ਦੇਸੀ ਘਿਓ ਦਾ ਵੀ ਐਡ ਕਰ ਦੇਣਾ ਲਾਸਟ 'ਤੇ। ਪੂਰੇ ਆਪਾਂ ਇਹਦੇ ਵਿੱਚ 2 ਚਮਚ ਦੇਸੀ ਘਿਓ ਯੂਜ਼ ਕੀਤਾ। ਔਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣੇ ਘਿਓ ਦੇ ਵਿੱਚ ਜਿਹੜਾ ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੀ ਆ ਫਿਰ ਤੋਂ ਬਚੀ ਹੋਈ ਖੰਡ ਐਡ ਕਰ ਦਾਂਗੇ। ਖੰਡ ਵੀ ਆਪਾਂ 3 ਵਾਰੀ ਐਡ ਕਰਨੀ ਹੈ। ਹੁਣ ਬਚੀ ਹੋਈ ਆਪਾਂ ਸਾਰੀ ਖੰਡ ਐਡ ਕਰਤੀ ਹੈ। ਖੰਡ ਐਡ ਕਰਨ ਤੋਂ ਬਾਅਦ ਇਹਨੂੰ ਆਪਾਂ 1 ਤੋਂ 2 ਮਿੰਟ ਪਕਾਉਣਾ ਔਰ ਆਪਣਾ ਗਜਰੇਲਾ ਬਣ ਕੇ ਬਿਲਕੁਲ ਰੈਡੀ ਆ। ਜਦੋਂ ਇਹਨੂੰ ਆਪਾਂ ਠੰਡਾ ਕਰਾਂਗੇ ਨਾ, ਬਿਲਕੁਲ ਬਹੁਤ ਵਧੀਆ ਜਿਹੜਾ ਥਿੱਕ ਹੋ ਜਾਊਗਾ। ਜੇ ਕਿਸੇ ਨੂੰ ਗਰਮ ਗਰਮ ਖਾਣਾ ਪਸੰਦ ਆ, ਤੁਸੀਂ ਐਵੇਂ ਵੀ ਖਾ ਸਕਦੇ ਹੋ, ਨਹੀਂ ਤਾਂ ਫਰਿੱਜ 'ਚ ਇਹਨੂੰ 2-4 ਘੰਟੇ ਠੰਡਾ ਕਰਕੇ ਖਾਇਓ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ। ਗਜਰੇਲਾ ਆਪਣਾ ਬਣ ਕੇ ਬਿਲਕੁਲ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਮੇਰੇ ਕਹਿਣ 'ਤੇ ਇੱਕ ਵਾਰੀ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ। ਇਹ ਟਿਪ ਫੋਲੋ ਕਰਕੇ ਜ਼ਰੂਰ ਟਰਾਈ ਕਰਿਓ, ਬਿਲਕੁਲ ਐਵੇਂ ਦਾ ਗਜਰੇਲਾ ਤੁਹਾਡਾ ਵੀ ਬਣ ਕੇ ਰੈਡੀ ਹੋਊਗਾ। ਕਿਉਂਕਿ ਹੁਣ ਸਰਦੀਆਂ ਆਪਾਂ ਨੂੰ ਨਾਰਮਲੀ ਗਾਜਰਾਂ ਮਿਲ ਤਾਂ ਜਾਂਦੀਆਂ ਨੇ, ਸੋ ਇਸ ਤਰੀਕੇ ਨਾਲ ਇਹਨੂੰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਤੁਸੀਂ ਗਜਰੇਲਾ ਚੈੱਕ ਕਰ ਸਕਦੇ ਹੋ ਕਿੰਨਾ ਥਿੱਕ ਬਣਿਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।